ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਾਲਿਮਾ ਸ਼ਰਮਾ ਤੇ P T C Punjabi ਦੇ ਲਾਈਵ ਤੇ ਤੁਹਾਡਾ ਨਿੱਘਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ PunjabDeSuperchef season eight ਆਉਣ ਜਾ ਰਿਹਾ ਹੈ ਤੇ ਇਸ ਸੀਜ਼ਨ ਦੇ ਲਈ ਨਾ ਅਸੀਂ ਸਾਰੇ ਕਾਫੀ ਜ਼ਿਆਦਾ ਐਕਸਾਈਟਿਡ ਹਾਂ, ਕਿਉਂਕਿ ਇਹ ਸੀਜ਼ਨ ਡਿਫਰੈਂਟ ਹੋਣ ਵਾਲਾ ਹੈ। ਤੇ ਇਸ ਸਮੇਂ ਲਾਈਵ ਦੇ ਵਿੱਚ ਮੇਰੇ ਨਾਲ ਜੁੜ ਰਹੇ ਨੇ ਸ਼ੈਫ ਹਰਪਾਲ ਸੋਖੀ ਜੀ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਕੁਕਿੰਗ ਇੰਡਸਟਰੀ ਦੀ ਗੱਲ ਆਉਂਦੀ ਹੈ ਨਾ, ਤਾਂ ਇਹਨਾਂ ਤੋਂ ਵੱਡਾ ਨਾਮ ਕੋਈ ਹੈ ਨਹੀਂ, ਕਿਉਂਕਿ ਇੰਡੀਅਨ ਫਲੇਵਰਸ ਨੂੰ ਜਿਸ ਤਰ੍ਹਾਂ ਇਹਨਾਂ ਨੇ ਇੰਟਰਨੈਸ਼ਨਲ ਲੈਵਲ ਤੇ ਇੰਟਰੋਡਿਊਸ ਕੀਤਾ ਹੈ, ਉਹ ਬਾਕਮਾਲ ਹੈ। ਸੋ ਅਸੀਂ ਸਵਾਗਤ ਕਰਦੇ ਹਾਂ ਸ਼ੈਫ ਹਰਪਾਲ ਸੋਖੀ ਜੀ ਦਾ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ ਤੁਸੀਂ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸ਼ੈਫ ਹਰਪਾਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਬਹੁਤ ਅੱਛਾ ਲੱਗ ਰਿਹਾ ਜੀ ਇੱਥੇ ਵਾਪਸ ਆ ਕੇ ਤੇ P T C Punjab ਦੇ ਸੁਪਰ ਸ਼ੈਫ ਸੀਜ਼ਨ ਅੱਠ ਆ ਰਿਹਾ, ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ।
ਸਹੀ ਗੱਲ ਹੈ ਸਰ, PunjabDeSuperchef season eight ਕਹਿ ਸਕਦੇ ਹਾਂ ਕਿ ਲੋਕਾਂ ਵੱਲੋਂ ਇੰਨਾ ਪਿਆਰ ਮਿਲਿਆ ਕਿ ਅਸੀਂ ਸੀਜ਼ਨ ਅੱਠ ਤੱਕ ਪਹੁੰਚ ਚੁੱਕੇ ਹਾਂ। ਸੋ ਇਸ ਸੀਜ਼ਨ ਦੇ ਲਈ ਤੁਸੀਂ ਕਿੰਨੇ ਜ਼ਿਆਦਾ ਐਕਸਾਈਟਿਡ ਹੋ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਰ ਵੇਲੇ ਇੰਤਜ਼ਾਰ ਰਹਿੰਦਾ ਹੈ ਮੈਨੂੰ ਕਿ ਮੈਂ ਆਪਣੀ ਮਾਂ ਬੋਲੀ ਦੇ ਪ੍ਰੋਗਰਾਮ ਨਾਲ ਜੁੜਾਂ ਤੇ ਇਹ ਸ਼ੋਅ ਨੇ ਇੰਨਾ ਪਿਆਰ ਦਿੱਤਾ, ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਅਸੀਂ ਸੀਜ਼ਨ ਅੱਠ ਤਾਈਂ ਲੈ ਆਂਦਾ ਇਹ ਸ਼ੋਅ ਨੂੰ। ਔਰ ਲੋਕਾਂ ਨੂੰ, ਕਈਆਂ ਨੂੰ, ਮਤਲਬ ਜਿਨ੍ਹਾਂ ਨੇ ਵੀ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਐਂਟਰਪ੍ਰੈਨਿਓਰ ਵੀ ਬਣਾਤਾ, ਉਹਨਾਂ ਨੂੰ ਆਪਣੇ ਕਿਚਨ, ਯਾਨੀ ਉਹਨਾਂ ਦੇ ਆਪਣੇ ਕਿਚਨ ਤੋਂ ਕੱਢ ਕੇ ਅਸੀਂ ਬਾਹਰ ਲੈ ਕੇ ਆ ਕੇ ਲੋਕਾਂ ਤੋਂ, ਮਨੇ ਪੂਰੇ ਵਰਲਡ ਨੂੰ ਦਿਖਾਤਾ ਕਿ ਕਲਾ ਕੀ ਹੁੰਦੀ ਹੈ ਤੇ ਇਹੋ ਜਿਹੇ ਲੋਕ ਐਂਟਰਪ੍ਰੈਨਿਓਰ ਵੀ ਬਣ ਗਏ ਆ ਤੇ ਇਹ ਸਭ ਤੋਂ ਵੱਡੀ ਗੱਲ ਹੈ।
ਜੀ ਸਰ। ਸਰ, ਬਹੁਤ ਸਾਰੇ ਸੀਜ਼ਨ ਬੀਤ ਚੁੱਕੇ ਨੇ ਤੇ ਹੁਣ ਅੱਠ ਸੀਜ਼ਨ ਹੈ, ਤੇ ਮੈਂ ਜਿਵੇਂ ਇੰਟਰੋਡਕਸ਼ਨ ਦੇ ਵਿੱਚ ਹੀ ਕਿਹਾ ਕਿ ਇਹ ਸੀਜ਼ਨ ਨਾ ਥੋੜਾ ਡਿਫਰੈਂਟ ਹੋਣ ਵਾਲਾ ਹੈ, ਤੇ ਉਹ ਡਿਫਰੈਂਟ ਕੀ ਹੈ ਇਹ ਤੁਸੀਂ ਮੈਨੂੰ ਦੱਸੋ।
ਇਹ ਸੀਜ਼ਨ 'ਚ ਹੋਰ ਵੀ ਖਾਣੇ ਦੇ ਉੱਤੇ ਅਸੀਂ ਧਿਆਨ ਰੱਖਾਂਗੇ ਤੇ ਨਾਲ ਇਸ ਸੀਜ਼ਨ 'ਚ ਹੋਰ ਮਜ਼ੇਦਾਰ ਗੱਲ ਇਹ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਕਿ ਮੇਰੇ ਨਾਲ ਜਿਹੜੇ ਹੋਸਟ ਰਹਿਣਗੇ, ਉਹਨਾਂ ਨਾਲ ਅਸੀਂ ਕੋਸ਼ਿਸ਼ ਕਰ ਰਹੇ ਕਿ ਪੰਜਾਬ ਦੇ ਜਿਹੜੇ ਜਾਣੇ ਮਾਨੇ ਲੋਕ ਆ, ਸੈਲੀਬ੍ਰਿਟੀਜ਼ ਆ, ਉਹਨਾਂ ਨੂੰ ਵੀ ਲੈ ਕੇ ਆਵਾਂਗੇ ਤੇ ਦੇਖਦੇ ਹਾਂ ਹੋਰ ਵੀ ਤੜਕਾ ਲਗਾਵਾਂਗੇ, ਹੋਰ ਮਜ਼ੇਦਾਰ ਬਣਾਵਾਂਗੇ।
ਜੀ ਸਰ, ਵੈਸੇ ਇੱਕ ਹੋਰ ਗੱਲ ਹੈ ਕਿ ਇਸ ਵਾਰ ਸਟੂਡੀਓ ਦੇ ਵਿੱਚ ਐਂਟਰੀ ਮਿਲੇਗੀ ਫੈਮਲੀਜ਼ ਨੂੰ?
ਜੀ ਬਿਲਕੁਲ ਬਈ, ਇਹ ਕੰਫਰਟ ਲੈਵਲ ਜਿਹੜਾ ਹੈ ਨਾ, ਉਹਨਾਂ ਨੂੰ ਜ਼ਿਆਦਾ ਅੱਛਾ ਲੱਗਦਾ। ਉਹਨਾਂ ਦੇ ਘਰ 'ਚ ਤੇ ਉਹ ਕਰ ਹੀ ਲੈਂਦੇ ਨੇ ਅੱਛੀ ਤਰ੍ਹਾਂ ਸੇ, ਬਟ ਮੈਨੂੰ ਇੰਜ ਲੱਗਦਾ ਹੈ ਕਿ ਉਹਨਾਂ ਨੂੰ ਸਟੂਡੀਓ 'ਚ ਜੇ ਬਾਹਰ ਆ ਕੇ ਕਰਨ ਦਾ ਮੌਕਾ ਮਿਲੇ ਤਾਂ ਉਹਨਾਂ ਦੀ ਫੀਲਿੰਗ ਹੋਰ ਵੀ ਵੱਧ ਜਾਂਦੀ ਹੈ ਕਿ ਘਰ ਕੀਤਾ ਔਰ ਸਟੂਡੀਓ 'ਚ ਕੀਤਾ, ਇਹ ਦੋਵਾਂ 'ਚ ਫਰਕ ਤੇ ਹੁੰਦਾ ਹੀ ਹੈ ਜੀ।
ਸਟੂਡੀਓ 'ਚ ਕਰਨ ਨਾਲ ਉਹ ਫੀਲਿੰਗ ਹੁੰਦੀ ਹੈ ਕਿ ਹਾਂ ਬਈ ਅਸੀਂ ਟੈਲੀਵਿਜ਼ਨ ਵਾਸਤੇ ਕੁਝ ਕਰਕੇ ਆਏ ਆ, ਤੇ ਇਸ ਕਰਕੇ ਸਟੂਡੀਓ 'ਚ ਐਤਕੀ ਹੋਰ ਵੀ ਮਜ਼ਾ ਆਏਗਾ। ਬਾਕੀ ਅਸੀਂ ਉਹਨਾਂ ਨੂੰ ਕੰਫਰਟੇਬਲ ਜ਼ਰੂਰ ਬਣਾ ਦੇਂਗੇ, ਜਿਹੜੇ ਸਾਡੇ ਕੰਟੈਸਟੈਂਟ ਆ ਉਹਨਾਂ ਨੂੰ ਕੰਫਰਟੇਬਲ ਜ਼ਰੂਰ ਬਣਾ ਦਾਂਗੇ।
ਜੀ ਸਰ, ਕਿਉਂਕਿ ਮੈਂ ਆਡੀਅੰਸ ਨੂੰ ਵੀ ਕਲੀਅਰ ਕਰਦਾ ਕਿ ਜਿਸ ਤਰ੍ਹਾਂ ਅਸੀਂ ਹਮੇਸ਼ਾ ਫੈਮਿਲੀ ਦੇ ਕੋਲ ਜਾਂਦੇ ਸੀ, ਉਹਨਾਂ ਦੇ ਘਰ ਜਾਂਦੇ ਸੀ, ਬਟ ਇਸ ਵਾਰ ਅਸੀਂ ਉਹਨਾਂ ਫੈਮਲੀਜ਼ ਨੂੰ ਜੋ ਸਿਲੈਕਟ ਹੋਣਗੇ ਉਹਨਾਂ ਨੂੰ ਸਾਡੇ ਸਟੂਡੀਓ ਦੇ ਵਿੱਚ ਆਉਣ ਦਾ ਮੌਕਾ ਮਿਲੇਗਾ ਤੇ ਇੱਧਰ ਆ ਕੇ ਉਹ ਆਪਣੀ ਡਿਸ਼ ਜੋ ਹੈ ਪ੍ਰੈਜ਼ੈਂਟ ਕਰਨਗੇ ਤੁਹਾਨੂੰ।
ਬਿਲਕੁਲ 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 ਜੀ।
ਜੀ, ਤੇ ਸਰ ਜਦੋਂ ਅਸੀਂ ਕੋਈ ਵੀ, ਮਤਲਬ ਤੁਸੀਂ ਇਸ ਸਮੇਂ ਅ, ਪੰਜਾਬ ਦੇ ਸੁਪਰ ਸ਼ੈਫ ਸੀਜ਼ਨ ਅੱਠ ਜੱਜ ਕਰੋਗੇ, ਸੋ ਜਦੋਂ ਕੁਕਰੀ ਕੰਪੀਟੀਸ਼ਨ ਜੱਜ ਕਰਦੇ ਆ ਤੇ ਉਸ ਦਾ ਮੋਸਟ ਐਕਸਾਈਟਿੰਗ ਪਾਰਟ ਕਿਹੜਾ ਹੁੰਦਾ ਹੈ?
ਜੀ ਜੀ ਬਈ ਮੋਸਟ ਐਕਸਾਈਟਿੰਗ ਪਾਰਟ ਤੇ ਇਹ ਹੈ ਕਿ ਜਿਹੜੀ ਡਿਸ਼ ਬਣਾ ਰਹੇ ਨੇ ਉਹ ਉਹ ਕਿੰਨੀ ਵਧੀਆ ਡਿਸ਼ ਆ, ਨਿਊਟ੍ਰੀਸ਼ਨਲੀ ਅੱਛੀ ਆ, ਲੋਕਾਂ ਨੂੰ ਪਸੰਦ ਆਉਣੀ ਚਾਹੀਦੀ ਆ, ਪ੍ਰੈਜੈਂਟੇਸ਼ਨ ਬਹੁਤ ਵਧੀਆ ਹੋਣਾ ਚਾਹੀਦਾ, ਉਹ ਬਹੁਤ ਧਿਆਨ ਰੱਖਣਾ ਪੈਂਦਾ ਉਹਦਾ। ਤੇ ਇੱਕ ਚੀਜ਼ ਹੋਰ ਵੀ ਆ, ਉਹ ਮੈਂ ਦੇਖਦਾ ਕਿ ਜਿਹੜੀ ਚੀਜ਼ ਬਣਾਈ ਆ ਉਹ ਟੇਸਟ 'ਚ ਤੇ ਨੰਬਰ ਇੱਕ ਹੋਣੀ ਚਾਹੀਦੀ ਆ। ਇਸ ਤਰ੍ਹਾਂ ਦਾ ਟੇਸਟ ਹੋਵੇ ਕਿ ਲੋਕਾਂ ਨੂੰ ਲੱਗੇ ਕਿ ਹਾਂ ਬਾਈ ਇਹ ਡਿਸ਼ ਮੈਂ ਆਪਣੇ ਰੈਸਟੋਰੈਂਟ 'ਚ ਰੱਖ ਸਕਦਾ, ਆਪਣੇ ਮਠਾਈ ਦੁਕਾਨ 'ਚ ਰੱਖ ਸਕਦਾ, ਤੇ ਇਹ ਪ੍ਰੋਫੈਸ਼ਨਲ ਵਰਗੀ ਡਿਸ਼ ਬਣੀ ਆ। ਇਹ ਉਹ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਉਹਦੇ 'ਚ।
ਜੀ ਸਰ। ਸਰ ਹੁਣ ਅ, ਮੰਨ ਲਓ ਕਿ ਜਿਹੜੇ ਸਾਡੀ ਫੈਮਲੀਜ਼ ਨੇ ਉਹ ਵੀ ਇਹ ਲਾਈਵ ਦੇਖ ਰਹੀਆਂ ਹੋਣਗੀਆਂ ਤੇ ਅਸੀਂ ਥੋੜਾ ਜਿਹਾ ਨਾ ਉਹਨਾਂ ਨੂੰ ਜ਼ਰੂਰ ਐਡਵਾਈਸ ਦੇ ਸਕਦੇ ਹਾਂ ਜਾਂ ਫਿਰ ਟਿਪ ਦੇ ਸਕਦੇ ਹਾਂ ਕਿ ਜੇ ਤੁਹਾਨੂੰ ਇੰਪ੍ਰੈਸ ਕਰਨਾ ਹੋਵੇ ਤਾਂ ਚਲੋ ਟੇਸਟ ਤਾਂ ਵਧੀਆ ਹੋਵੇਗਾ, ਪਰ ਇਸ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਵਧੀਆ ਹੋਣੀਆਂ ਚਾਹੀਦੀਆਂ ਨੇ ਕਿ ਤੁਸੀਂ ਇੰਪ੍ਰੈਸ ਹੋਵੋ?
ਜੀ ਬਈ ਸਭ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਕਿ you know ਸਾਰੇ ਜਿਹੜੇ ਰੈਸਿਪੀਜ਼ ਘੱਲਦੇ ਨੇ ਜਾਂ ਬਣਾਉਂਦੇ ਨੇ, ਉਹ ਨਾ ਪੰਜਾਬ ਦੀਆਂ ਰੈਸਿਪੀ ਤੇ ਬਣਾਉਂਦੇ ਨੇ ਲੇਕਿਨ ਟਵਿਸਟ ਨਾ, ਤੇ ਇਹਦੇ 'ਚ ਕੋਈ ਗਲਤ ਗੱਲ ਨਹੀਂ ਆ, ਕਿਉਂਕਿ ਪੰਜਾਬ ਇਹੋ ਜਿਹਾ ਸਟੇਟ ਆ ਮੈਨੂੰ ਲੱਗਦਾ ਕਿ ਜਿੱਥੇ ਨਾ ਬਹੁਤ ਜਲਦੀ ਅਸੀਂ ਚੀਜ਼ਾਂ ਅਡਾਪਟ ਕਰ ਲੈਂਦੇ। ਬਾਹਰੋਂ ਕੋਈ ਵੀ ਵਿਲਾਇਤ ਤੋਂ ਕੋਈ ਚੀਜ਼ ਆਈ, ਆਪਾਂ ਆਪਣੇ ਹਿਸਾਬ ਨਾਲ ਅਡਾਪਟ ਕਰ ਲੈਂਦੇ। ਲੇਕਿਨ ਮੈਂ ਲੱਭਣ ਡਿਆ ਉਹ ਪੰਜਾਬੀ ਡਿਸ਼ਿਸ ਜਿਹੜੀਆਂ ਖੋ ਗਈਆਂ ਨੇ, ਇਹ ਉਹ ਇਹੋ ਜਿਹੀਆਂ ਡਿਸ਼ਿਸ ਜਿਹੜੀਆਂ ਕਿ ਲੋਕਾਂ ਨੂੰ ਪਤਾ ਨਹੀਂ ਹੈ। ਬਈ ਉਹ ਡਿਸ਼ਿਸ ਮੈਂ ਦੇਖਣਾ ਚਾਹੁੰਦਾ ਕਿ ਬਈ ਲੋਕੀ ਉਹਨਾਂ ਨੂੰ ਰਿਵਾਈਵ ਕਰੀਏ, ਲੋਕਾਂ ਨੂੰ ਪਤਾ ਚੱਲੇ ਕਿ ਅੱਛਾ ਅਸਲੀ ਪੰਜਾਬੀ ਖਾਣਾ ਤੇ ਜੀ ਇਹ ਆ। ਬਈ ਇਹ ਦੇਖਣਾ ਚਾਹੁੰਦਾ ਮੈਂ। ਤੇ ਇਹ ਮੈਂ ਸੋਚਦਾ ਕਿ ਜਿਹੜੇ ਵੀ ਮੈਨੂੰ ਸੁਣ ਰਹੇ ਨੇ ਇਸ ਵੇਲੇ, ਜੇ ਤੁਸੀਂ ਰੈਸਿਪੀ ਘੱਲ ਰਹੇ ਹੋ ਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖੋ ਕਿ ਇੱਕਦਮ ਵਧੀਆ ਪੰਜਾਬ ਵਾਲੀ ਡਿਸ਼ ਹੋਣੀ ਚਾਹੀਦੀ ਹੈ, ਜੋ ਕਦੀ ਸੁਣੀ ਨਹੀਂ ਹੋਣੀ ਚਾਹੀਦੀ, ਉਹ ਇਹੋ ਜਿਹੀ ਚੀਜ਼ ਹੋਣੀ ਚਾਹੀਦੀ। ਉਹਦੇ 'ਚ ਜੇ ਤੁਸੀਂ ਕੋਈ ਮਾਡਰਨ ਟਵਿਸਟ ਲਿਆਉਣਾ ਚਾਹੁੰਦੇ ਹੋ ਉਹ ਕਰ ਸਕਦੇ ਹੋ, ਜੇ ਆਥੈਂਟਿਕ ਰੱਖੋਗੇ ਤੇ ਹੋਰ ਵੀ ਮਜ਼ੇਦਾਰ ਹੋਗੀ। ਇਹ ਚੀਜ਼ਾਂ ਮੈਂ ਲੱਗ ਰਿਹਾ ਲੱਭ ਰਿਹਾ, ਇਹ ਉਹ ਓਰੀਜਨਲ ਚੀਜ਼ਾਂ ਜਿਹੜਾ ਕਿ ਦੁਨੀਆ ਦੇਖਣਾ ਚਾਹੁੰਦਾ ਹੈ। ਭਈ ਦੁਨੀਆ 'ਚ ਪਤਾ ਹੈ ਲੋਕਾਂ ਨੂੰ, ਕੋਈ ਵੀ ਨਾਰਥ ਇੰਡੀਅਨ ਖਾਣਾ ਪੁੱਛੋ, ਇਹ ਕੀ ਹੈ ਜੀ? ਪੰਜਾਬੀ ਖਾਣਾ ਹੈ। ਬਈ ਅਸਲੀ ਪੰਜਾਬੀ ਖਾਣਾ ਕੀ ਆ, ਉਹ ਦਿਖਾਉਣਾ ਲੋਕਾਂ ਨੂੰ। ਤੇ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਅਸਲੀ ਪੰਜਾਬੀ ਖਾਣੇ ਵਾਲੀਆਂ ਰੈਸਿਪੀਜ਼ ਕਰ ਲਓ ਤੇ ਲੋਕਾਂ ਨੂੰ ਦਿਖਾਈਏ, ਜਿਹਦਾ ਜ਼ਾਇਕਾ ਲੋਕਾਂ ਦਾ ਦਿਲ ਜਿੱਤ ਲਵੇ।
ਜੀ ਸਰ, ਜਿਵੇਂ ਸਰ ਤੁਸੀਂ ਇੰਡੀਅਨ ਫਲੇਵਰਸ ਨੂੰ ਆਪਣੀ ਯੂਨੀਕਨੈਸ ਦੇ ਨਾਲ ਇੰਟਰਨੈਸ਼ਨਲ ਲੈਵਲ ਤੇ ਇੰਟਰੋਡਿਊਸ ਕੀਤਾ ਹੈ, ਰਾਈਟ?
ਜੀ।
ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਇਹ ਪੰਜਾਬੀ ਡਿਸ਼ਸ ਹੈਗੀਆਂ ਨੇ ਨਾ, ਇਹਨਾਂ ਦੇ ਵਿੱਚ ਵੀ ਥੋੜੇ ਯੂਨੀਕ ਯੂਨੀਕਨੈਸ ਹੋਵੇ ਤੇ ਤੁਹਾਨੂੰ ਇੰਪ੍ਰੈਸ ਕੀਤਾ ਜਾਵੇ। ਤੇ ਤੁਹਾਡੇ ਲਈ ਵੈਸੇ ਕੀ ਇੰਪੋਰਟੈਂਟ ਹੈ ਜ਼ਿਆਦਾ?
ਬਿਲਕੁਲ।
ਚਲੋ ਟੇਸਟ ਤਾਂ ਹੋ ਗਿਆ, ਪ੍ਰੈਜੈਂਟੇਸ਼ਨ ਤੇ ਇਨੋਵੇਸ਼ਨ ਕਿੰਨੀ ਜ਼ਿਆਦਾ ਇੰਪੋਰਟੈਂਟ ਹੈ?
ਬਈ ਪ੍ਰੈਜੈਂਟੇਸ਼ਨ ਬਹੁਤ ਇੰਪੋਰਟੈਂਟ ਆ। ਮੈਂ ਪਿਛਲੇ ਕੁਝ ਸੀਜ਼ਨਸ 'ਤੇ ਦੇਖਿਆ, ਕੁਝ ਇਹੋ ਜਿਹੇ ਵਿਨਰ ਸੀ, ਕੁਝ ਸੈਕੰਡ ਰਨਰਸ ਅਪ ਸੀ, ਜਿਨ੍ਹਾਂ ਨੇ ਪ੍ਰੈਜੈਂਟੇਸ਼ਨ 'ਚ ਇੰਨਾ ਧਿਆਨ ਦਿੱਤਾ ਕਿ ਉਹ ਮਤਲਬ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਇੰਡੀਆ ਲੈਵਲ 'ਚ ਜਿਹੜੇ ਕੰਪੀਟੀਸ਼ਨ ਹੁੰਦੇ ਨੇ, ਉਸ ਲੈਵਲ ਤੇ ਪਹੁੰਚ ਗਏ, ਉੱਥੇ ਵੀ ਸਿਲੈਕਟ ਹੋ ਗਏ, ਉੱਥੇ ਵੀ ਬਹੁਤ ਅੱਗੇ ਗਏ ਨੇ। ਜੇ ਤੁਸੀਂ ਪ੍ਰੈਜੈਂਟੇਸ਼ਨ ਬਹੁਤ ਵਧੀਆ ਕਰਦੇ ਹੋ ਨਾ, ਪਹਿਲੋਂ ਤਾਂ ਜੀ ਜੋ ਵੀ ਕਰ ਲਓ, ਪਹਿਲੋਂ ਤੇ ਅਸੀਂ ਅੱਖਾਂ ਨਾਲ ਦੇਖਦੇ ਹਾਂ, ਜੇ ਅੱਖਾਂ ਨੂੰ ਇੰਪ੍ਰੈਸ ਕਰਤਾ ਫਿਰ ਜ਼ਾਇਕਾ ਆਉਂਦਾ, ਤੇ ਜ਼ਾਇਕਾ ਜੇ ਇੰਪ੍ਰੈਸ ਹੋ ਗਿਆ ਫਿਰ ਤੇ ਜੀ ਬੱਲੇ ਬੱਲੇ ਹੋ ਗਈ।
ਹੂੰ ਜ਼ੁਬਾਨ ਦੀ ਬੱਲੇ ਬੱਲੇ ਸਰ।
<laughs> ਬਿਲਕੁਲ।
ਤੇ ਸਰ, ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਕਿ ਤੁਸੀਂ ਜਿਵੇਂ ਪਹਿਲੇ ਵੀ ਬਹੁਤ ਸਾਰੀ ਫੈਮਲੀਜ਼ ਨੂੰ ਜੱਜ ਕੀਤਾ ਹੈ ਜਦੋਂ ਉਹਨਾਂ ਨੇ ਕੁਕਿੰਗ ਕੀਤੀ ਹੈ, ਤੇ ਅੱਜ ਤੱਕ ਦੀ ਤੁਹਾਡੀ ਫੇਵਰੇਟ ਮੈਮਰੀ ਕਿਹੜੀ ਰਹੀ ਹੈ ਕਿ ਤੁਹਾਨੂੰ ਨਾ ਉੱਥੇ ਸਵਾਦ ਆ ਗਿਆ ਹੋਵੇ, ਕਿ ਮਤਲਬ ਮਜ਼ਾ ਆ ਗਿਆ ਹੋਵੇ ਤੇ ਅੱਜ ਤੱਕ ਯਾਦ ਆਉਂਦਾ ਹੋਵੇ ਕਿ ਮੈਂ ਉਸ ਫੈਮਿਲੀ ਦਾ ਖਾਣਾ ਖਾਧਾ ਸੀ ਤੇ ਉਹ ਬਹੁਤ ਵਧੀਆ ਸੀ?
ਜੀ ਜੀ ਜੀ। ਦੇਖੋ ਜੀ, ਮੈਂ ਤਾਂ ਦੱਸਾਂ, ਮੈਂ ਸੀਜ਼ਨ ਵਨ 'ਚ ਨਾ ਇੱਕ ਜੀਰਾ ਚਿਕਨ ਦੇਖਿਆ ਸੀ ਅੰਮ੍ਰਿਤਸਰ, ਮੈਨੂੰ ਬਹੁਤ ਵਧੀਆ ਲੱਗਾ। ਮੈਂ ਚੰਡੀਗੜ੍ਹ ਇੱਕ ਗੋਭੀ ਦਾ ਹਲਵਾ ਦੇਖਿਆ, ਮੈਨੂੰ ਬਹੁਤ ਹੀ ਵਧੀਆ ਲੱਗਾ ਉਹ ਵੀ। ਤੇ ਮੈਂ ਪਿਛਲੇ ਸਾਲ ਕੁਝ ਹੋਰ ਵੀ ਚੀਜ਼ਾਂ ਦੇਖੀਆਂ। ਪਿਛਲੇ ਸਾਲ ਮੈਂ ਦੱਸਦਾ ਤੁਹਾਨੂੰ, ਬੇਸਨ ਦੀ ਬਰਫੀ ਵੇਖੀ, ਸੇਬ ਬੇਸਨ ਦੀ ਬਰਫੀ ਦੇਖੀ, ਮੈਨੂੰ ਬਹੁਤ ਮਜ਼ੇਦਾਰ ਲੱਗੀ ਚੀਜ਼, ਬਹੁਤ ਹੀ ਅੱਛੀ ਲੱਗੀ। ਤੇ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਮਜ਼ਾ ਆ ਜਾਂਦਾ। ਪਿਆਜ਼ ਦੀ ਖੀਰ ਬਈ ਮਜ਼ੇਦਾਰ ਸੀ। ਔਰ ਇਹ ਜਿਹੜੀਆਂ ਚੀਜ਼ਾਂ ਸੀ ਨਾ, ਬਹੁਤ ਹੀ ਯੂਨੀਕ ਸੀ, ਜਿਹੜੀ ਬਹੁਤ ਇੰਪ੍ਰੈਸ ਕਰ ਗਈ ਮੈਨੂੰ। ਮੈਨੂੰ ਲੱਗਾ ਕਿ ਬਈ ਹਾਂ, ਇਹ ਇਹ ਗੱਲ ਬਣ ਗਈ ਮਨੇ, ਇੱਥੇ ਕੋਈ ਚੀਜ਼ ਹੈਗੀ ਆ। ਇੱਕ ਇੱਕ ਨੇ ਸਿਰਫ ਬੈਗਨ ਬਣਾਇਆ ਸੀ, ਲੇਕਿਨ ਉਹ ਕਟਿੰਗ ਇਹੋ ਜਿਹੀ ਕੀਤੀ ਕਿ ਉਹ ਫਿਸ਼ ਵਾਂਗੂ ਲੱਗੇ, ਤੇ ਉਹਨਾਂ ਨੇ ਨਾਮ ਵੀ ਦਿੱਤਾ ਸੀ ਫਿਸ਼ ਕੱਟ ਬੈਗਨ। ਹੈਗੇ ਵੈਜੀਟੇਰੀਅਨ ਸੀ, ਇਸ ਕਰਕੇ ਉਹਨਾਂ ਨੂੰ ਸ਼ੇਪ ਇਸ ਤਰ੍ਹਾਂ ਦਿੱਤਾ ਕਿ ਮਜ਼ਾ ਆ ਜਾਏ, ਲੋਕ ਦੇਖਦੇ ਕਿ ਬਈ ਮਜ਼ਾ ਆ ਗਿਆ, ਜ਼ਾਇਕਾ ਹੋਰ ਵੀ ਮਜ਼ੇਦਾਰ। ਤੇ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਖਾਧੀਆਂ, ਟੇਸਟ ਕੀਤੀਆਂ, ਜਿਹੜੀਆਂ ਮੈਂ ਬਾਅਦ ਚੋਂ ਯੂਜ਼ ਵੀ ਕੀਤੀਆਂ ਆਪਣੇ ਸੋਸ਼ਲ ਮੀਡੀਆ ਹੈਂਡਲ 'ਚ, ਲੋਕਾਂ ਨੂੰ ਵੀ ਦੱਸਿਆ, ਲੋਕਾਂ ਨੇ ਵੀ ਮੈਨੂੰ ਲੱਗਦਾ ਕਿ ਰੈਸਟੋਰੈਂਟ 'ਚ ਯੂਜ਼ ਕੀਤਾ, ਉਹਨਾਂ ਨੂੰ ਆਪਣੀ ਮਿਠਾਈ ਦੁਕਾਨ 'ਚ ਯੂਜ਼ ਕੀਤਾ ਉਹਨਾਂ ਨੇ ਬਣਾ ਕੇ। ਬਈ ਇਹ ਚੀਜ਼ਾਂ ਜਿਹੜੀਆਂ ਨਾ ਬਹੁਤ ਇੰਟਰਸਟਿੰਗ ਆ, ਇਹ ਮੈਮੋਰੀਜ਼ ਮੇਰੇ ਨਾਲ ਬਿਲਕੁਲ ਜੁੜੀਆਂ ਹੋਈਆਂ ਨੇ। ਤੇ ਮੈਂ ਦੇਖ ਰਿਹਾ, ਮੈਂ ਸੋਚ ਵੀ ਰਿਹਾ ਕਿ ਇਸ ਸਾਲ ਕਿਹੜੀ ਇਹੋ ਜਿਹੀ ਮੈਮੋਰੇਬਲ ਡਿਸ਼ ਮੈਨੂੰ ਖਾਣ ਨੂੰ ਮਿਲੇਗੀ ਕਿ ਮਜ਼ਾ ਆ ਜਾਏ ਬਾਈ।
ਜੀ ਸਰ, ਵੈਸੇ ਸਰ ਪੰਜਾਬ ਦੇ ਸੁਪਰ ਸ਼ੈਫ ਦੀ ਗੱਲ ਕਰੀਏ ਤੇ ਜਿੰਨੇ ਵੀ ਹਜੇ ਸੀਜ਼ਨ ਗਏ ਨੇ, ਇਹਨੇ ਪਰਸਨਲੀ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਕੁਕਿੰਗ ਦੇ ਵਿੱਚ ਕਿੰਨੇ ਕੁ ਬਦਲਾਵ ਲੈ ਕੇ ਆਏ ਨੇ, ਮਤਲਬ ਪਰਸਨਲ ਲੈਵਲ ਤੇ?
ਜੀ। ਮੈਂ ਮੈਂ ਸਮਝਦਾ ਕਿ ਦੇਖੋ ਜੀ, ਇੱਕ ਤੇ ਬਹੁਤ ਵਧੀਆ ਗੱਲ ਹੁੰਦੀ ਹੈ ਕਿ ਅਸੀਂ ਸਾਨੂੰ ਅਪੋਰਚੁਨਿਟੀ ਮਿਲਦੀ ਹੈ ਕਿ you know ਮਿਲਣ ਵਾਸਤੇ ਲੋਕਾਂ ਨੂੰ।
ਹੂੰ
ਤੇ ਜਿਸ ਤਰ੍ਹਾਂ ਪਿਛਲੇ ਸਾਲ ਜਿਨ੍ਹਾਂ ਨੂੰ ਮਿਲਿਆ ਮੈਂ, ਕਈ ਇਹੋ ਜਿਹੇ ਸੀ ਜਿਹੜੇ ਫੈਮਿਲੀ ਫਰੈਂਡਸ ਬਣ ਗਏ। ਪਿਛਲੇ ਸਾਲ ਦੇ ਵਿਨਰ ਜਿਹੜੇ ਨੇ ਉਹ ਫੈਮਿਲੀ ਫਰੈਂਡ ਬਣ ਗਏ। ਸੰਜੀਵ ਜੀ, ਉਹਨਾਂ ਉਹਨਾਂ ਦੀ ਮਿਸਿਸ ਜਿਹੜੀ ਹੈ ਉਹ ਵਿਨਰ ਬਣੀ ਹੈ। ਉਹਨਾਂ ਨੇ ਪੂਰਾ ਇੱਕ ਥਾਲ ਸਜਾਇਆ ਸੀ, ਹਿਮਾਚਲ ਪੰਜਾਬ ਦੇ ਬਾਰਡਰ 'ਚ ਰਹਿੰਦੇ ਉਹ ਮੁਕੇਰੀਆਂ 'ਚ, ਤੇ ਉਹਨਾਂ ਨੇ ਪੂਰਾ ਥਾਲ ਸਜਾਇਆ ਸੀ ਤੇ ਉਹਦੇ 'ਚ ਮਦਰਾ ਬਣਾਇਆ ਸੀ, ਹੋਰ ਵੀ ਚਟਨੀਆਂ ਬਣਾਈਆਂ ਸੀ, ਬਹੁਤ ਹੀ ਸਵਾਦਿਸ਼ਟ ਚੀਜ਼ਾਂ ਬਣਾਈਆਂ ਸੀ।
ਹੂੰ ਹੂੰ
ਤੇ ਮੈਨੂੰ ਇੰਜ ਲੱਗਦਾ ਕਿ ਇਹ ਸ਼ੋਅ ਜਦੋਂ ਮੈਂ ਕਰਦਾ ਤੇ ਮੈਂ ਬਹੁਤ ਸਾਰੀ ਫੈਮਲੀਜ਼ ਨਾਲ ਜੁੜ ਜਾਂਦਾ ਹੋਰ ਲਾਈਫ ਟਾਈਮ ਮੈਮਰੀਜ਼ ਨਾਲ ਲੈ ਕੇ ਚੱਲਦਾ, ਤੇ ਮੈਨੂੰ ਬੜਾ ਅੱਛਾ ਲੱਗਦਾ ਕਿ ਇਹ ਸ਼ੋਅ ਇੱਕ ਫੈਮਿਲੀ ਵੀ ਕ੍ਰੀਏਟ ਕਰਦੀ ਹੈ, ਮੇਰੇ ਪਰਸਨਲ ਲਾਈਫ 'ਚ ਵੀ ਬਹੁਤ ਇੰਪ੍ਰੈਸ ਕਰਦੀ ਹੈ। ਮੈਨੂੰ ਪਰਸਨਲੀ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਜਿਹੜੀਆਂ ਮੈਂ ਕਦੀ ਦੇਖਿਆ ਨਹੀਂ ਹੁੰਦੀਆਂ, ਤੇ ਉਹ ਮੈਮਰੀਜ਼ ਮੈਂ ਲੈ ਕੇ ਜਾਂਦਾ। ਕਈ ਵਾਰ ਮੈਂ ਉਹ ਰੈਸਿਪੀਜ਼ ਯੂਜ਼ ਵੀ ਕਰਦਾ ਤੇ ਮੈਨੂੰ ਇਹ ਚੀਜ਼ਾਂ ਬੜੀਆਂ ਅੱਛੀਆਂ ਲੱਗਦੀਆਂ।
ਜੀ ਸਰ, ਸੋ ਲਾਸਟਲੀ ਸਰ, ਅਸੀਂ ਗੱਲ ਕਰਾਂਗੇ ਕਿ ਜਿਹੜੇ ਐਸਪਾਇਰਿੰਗ ਸ਼ੈਫਸ ਨੇ, ਜੋ ਆਫ ਕੋਰਸ ਜਿਨ੍ਹਾਂ ਨੇ ਐਂਟਰੀ ਭੇਜੀ ਹੋਏਗੀ, ਜੋ ਸਾਡੇ ਸਟੂਡੀਓ ਵੀ ਆਣਗੇ, ਉਹਨਾਂ ਲਈ ਤੁਸੀਂ ਕੀ ਕਹੋਗੇ, ਉਹਨਾਂ ਨੂੰ ਕੀ ਐਡਵਾਈਸ ਦੋਗੇ, ਉਹਨਾਂ ਲਈ ਤੁਸੀਂ ਕੀ ਟਿਪ ਦੋਗੇ?
ਜੀ ਜੀ ਬਾਈ, ਦੋ ਚੀਜ਼ਾਂ ਤੇ ਹੈਗੀਆਂ। ਦੇਖੋ, ਮੈਂ ਦੋ ਸਾਫ਼ ਚੀਜ਼ਾਂ ਕਹਿਣਾ। ਇੱਕ ਤੇ ਜਿਹੜੇ ਹੋਮ ਸ਼ੈਫਸ ਨੇ ਨਾ, ਪੰਜਾਬ ਤੇ ਸਾਰੇ ਹੀ ਰੋਟੀਆਂ ਬਣਾਉਂਦੇ, ਖਾਣਾ ਬਣਾਉਂਦੇ ਨੇ, ਬਹੁਤ ਵਧੀਆ ਖਾਣਾ ਬਣਾਉਂਦੇ ਨੇ। ਤੇ ਇੱਕ ਤੇ ਉਹ ਸਾਨੂੰ ਸਾਰੇ ਲੋਕੀ ਅੱਗੇ ਆਉਂਦੇ ਹੀ ਆ, ਉਹ ਪਾਰਟਿਸਿਪੇਟ ਕਰਦੇ ਹੀ ਕਰਦੇ ਆ। ਬਟ ਪੰਜਾਬ 'ਚ ਇਹੋ ਜਿਹੇ ਕਈ ਸਾਰੇ ਕੇਟਰਿੰਗ ਸਕੂਲਸ ਵੀ ਨੇ ਕਿਹੜੇ ਬੱਚੇ ਵੀ ਉੱਭਰ ਕੇ ਆਉਣਾ ਚਾਹੁੰਦੇ ਨੇ ਅੱਗੇ, ਇਹ ਉਹਨਾਂ ਵਾਸਤੇ ਮੌਕਾ ਹੈ। ਮੈਂ ਉਹਨਾਂ ਨੂੰ ਖਾਸ ਕਹਿੰਦਾ ਕਿ ਬਈ ਜਿਹੜੇ ਵੀ ਇੰਸਟੀਚਿਊਟ 'ਚ ਪੜ੍ਹਦੇ ਹੋ ਤੁਸੀਂ ਪੰਜਾਬ 'ਚ, ਜੇ ਤੁਹਾਨੂੰ ਪੰਜਾਬੀ ਬੋਲਣੀ ਆਉਂਦੀ, ਜੇ ਤੁਸੀਂ ਪੰਜਾਬ 'ਚ ਰਹਿੰਦੇ ਹੋ, ਤੁਸੀਂ ਵੀ ਰੈਸਿਪੀਜ਼ ਕਰ ਲਓ, ਤੁਸੀਂ ਵੀ ਪਾਰਟਿਸਿਪੇਟ ਕਰੋ। ਇਹ ਬਹੁਤ ਵੱਡਾ ਪਲੇਟਫਾਰਮ ਹੈ ਜੀ। ਤੁਸੀਂ ਇਹ ਨਾ ਸੋਚੋ ਕਿ ਇਹ ਤੇ ਜੀ ਪੀਟੀਸੀ ਪੰਜਾਬੀ ਹੈ। ਨਾ ਜੀ, ਤੁਹਾਨੂੰ ਟੈਲੀਵਿਜ਼ਨ 'ਚ ਆਉਣ ਦਾ ਮੁਕਾਮ ਮਿਲ ਰਿਹਾ, ਤੁਸੀਂ ਪੂਰੇ ਵਰਲਡ ਓਵਰ 'ਚ ਫੀਚਰ ਹੋਗੇ, ਇਹ ਬਹੁਤ ਵੱਡੀ ਗੱਲ ਆ। ਤੇ ਕਈ ਲੋਕੀ ਮੈਨੂੰ ਪਤਾ ਹੈ, ਜਿਸ ਤਰ੍ਹਾਂ ਮੈਂ ਬਾਰ-ਬਾਰ ਕਹਿਣਾ ਕਿ ਕਈ ਹੋਮ ਸ਼ੈਫਸ ਐਂਟਰਪ੍ਰੈਨਰਸ ਬਣ ਗਏ ਆ ਇਸ ਵੇਲੇ। ਉਹ ਹੋਮ ਸ਼ੈਫਸ ਨੂੰ ਮੈਂ ਇੰਟਰਨੈਸ਼ਨਲ ਪਲੇਟਫਾਰਮ ਔਰ ਨੈਸ਼ਨਲ ਪਲੇਟਫਾਰਮ 'ਚ ਦੇਖਦਾ, ਕਈ ਜਗ੍ਹਾ ਜਾ ਕੇ ਬ੍ਰਾਂਡ ਇੰਡੋਰਸ ਕਰ ਰਹੇ ਨੇ, ਬ੍ਰਾਂਡਸ ਨਾਲ ਰੀਜਨਲ ਲੈਵਲ 'ਚ ਕੰਮ ਕਰ ਰਹੇ ਨੇ। ਇਹ ਬਹੁਤ ਵਧੀਆ ਗੱਲ ਹੈ, ਇਹ ਸਾਰਿਆਂ ਵਾਸਤੇ ਮੌਕਾ ਹੈ। ਤੇ ਸਾਰਿਆਂ ਨੂੰ ਮੈਂ ਕਹਿੰਦਾ ਕਿ ਤੁਸੀਂ ਵੱਧ ਚੜ੍ਹ ਕੇ ਆਪਣੀ ਰੈਸਿਪੀਜ਼ ਕਰ ਲਓ ਤੇ ਪਾਰਟਿਸਿਪੇਟ ਕਰੋ, ਤੇ ਸਾਨੂੰ ਵੀ ਮੌਕਾ ਮਿਲਦਾ ਤੁਹਾਨੂੰ ਮਿਲਣ ਦਾ, ਤੁਹਾਡੇ ਨਾਲ ਮਿਲਣ ਦਾ, ਤੇ ਬਹੁਤ ਮਜ਼ੇਦਾਰ ਹੁੰਦੀ ਜੀ ਚੀਜ਼। ਇਹ ਮੌਕਾ ਤੁਸੀਂ ਜਾਣ ਨਾ ਦਿਓ।
ਜੀ ਸਰ, ਅਸੀਂ ਵੀ ਲਾਸਟਲੀ ਇਹੀ ਕਵਾਂਗੇ ਕਿ ਜੇ ਅ, ਤੁਹਾਡੇ ਹੱਥਾਂ 'ਚ ਟੇਸਟ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਸ਼ੈਫ ਹਰਪਾਲ ਸੋਖੀ ਜੀ ਤੁਹਾਡੀ ਰੈਸਿਪੀ ਨੂੰ ਟੇਸਟ ਕਰਨ ਤੇ ਤੁਸੀਂ ਉਹਨਾਂ ਦੇ ਨਾਲ ਸਟੂਡੀਓ ਦੇ ਵਿੱਚ ਆਓ, ਅ, ਤੇ ਅੱਜ ਹੀ ਆਪਣੀ ਐਂਟਰੀ ਭੇਜੋ ਤੇ ਅਸੀਂ WhatsApp number ਥੱਲੇ ਮੈਂਸ਼ਨ ਕਰ ਦਾਂਗੇ। ਜਲਦੀ ਜਲਦੀ ਆਪਣੀ ਰੈਸਿਪੀ ਸ਼ੇਅਰ ਕਰੋ ਤੇ ਜ- ਜੇ ਤੁਹਾਡੀ ਰੈਸਿਪੀ ਸਾਨੂੰ ਪਸੰਦ ਆਏਗੀ, ਤੁਸੀਂ ਸਾਡੇ ਸਟੂਡੀਓ ਆਓਗੇ, ਸਾਡੇ ਸ਼ੈਫ ਹਰਪਾਲ ਸੋਖੀ ਜੀ ਨੂੰ ਮਿਲੋਗੇ। ਅਤੇ ਨਾਲ ਹੀ ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਕਿਸ ਤਰ੍ਹਾਂ ਅੱਗੇ ਜਾ ਕੇ ਬਹੁਤ ਸਾਰੀ ਓਪਰਚੁਨਿਟੀਜ਼ ਆਉਂਦੀਆਂ ਨੇ, ਉਹ ਇੱਕ ਬਹੁਤ ਹੀ ਅ, ਵੱਡੀ ਚੀਜ਼ ਹੈਗੀ ਹੈ ਕਿਸੇ ਵੀ ਐਸਪਾਇਰਿੰਗ ਸ਼ੈਫ ਦੇ ਲਈ। So thank you so much, sir, it was lovely talking to you and we are looking forward for this season.
Thank you ਜੀ। Thank you so much ਜੀ, thank you.
I hope ਕਿ ਮਜ਼ਾ ਆਉਣ ਵਾਲਾ ਹੈ।
ਜੀ ਜੀ।